ਤਾਂ ਗੱਲ ਕਰਾਂਗੇ ਜੀ ਪੰਜਾਬ ਦੀ। ਉਹ ਪੰਜਾਬ ਜਿਹੜਾ ਸੱਤ ਸਮੁੰਦਰਾਂ ਪਾਰ ਭੁੱਖੇ ਮਰਦੇ ਲੋਕਾਂ ਨੂੰ ਵੀ ਜਿਹੜਾ ਰਜਾ ਦਿੰਦਾ ਹੈ, ਜਿਹੜਾ ਸਹਿ ਨਹੀਂ ਸਕਦਾ ਕਿ ਕੋਈ ਬੰਦਾ ਜਿਹੜਾ ਤੰਗ ਹੈ, ਭੁੱਖਮਰੀ ਨਾਲ ਮਰ ਰਿਹਾ ਹੈ, ਤੇ ਉੱਥੋਂ ਨੂੰ ਤੁਰ ਪੈਂਦਾ ਪੰਜਾਬ ਜਿਹੜਾ ਵੱਡੇ ਵੱਡੇ ਕਾਫਲੇ ਬਣਾ ਕੇ। ਤੇ ਅੱਜ ਪੰਜਾਬ ਤੇ ਕੁਦਰਤੀ ਕਰੋਪੀ ਜਿਹੜਾ ਕਹਿਰ ਕਰ ਰਹੀ ਹੈ ਤੇ ਪੰਜਾਬ ਦੇ ਲੋਕ ਪੰਜਾਬ ਦੇ ਲੋਕਾਂ ਦੀ ਹੀ ਮਦਦ ਕਰ ਰਹੇ ਹੈ ਤੇ ਬਾਕੀ ਕੋਈ ਨਾਲ ਜਿਹੜਾ ਨਹੀਂ ਖੜ੍ਹਿਆ, ਸਿਵਾਏ ਉਸ ਪੰਜਾਬ ਨੂੰ ਛੱਡ ਕੇ ਜਿਹਨੂੰ ਆਪਾਂ ਲਹਿੰਦਾ ਪੰਜਾਬ ਕਹਿੰਦੇ ਹਾਂ। ਕਿੰਨੇ ਵਾਰ ਉਸ ਲਹਿੰਦੇ ਪੰਜਾਬ ਨੇ ਅਹਿਸਾਨ ਕੀਤਾ ਹੈ। ਹੈ ਤਾਂ ਪੰਜਾਬ ਹੀ ਹੈ, ਪਰ ਰਾਜਨੀਤੀ ਨੇ ਵੰਡੀਆਂ ਪਾਤੀਆਂ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹੜਾ ਉਹ ਡੈਮ ਦਾ ਫੱਟਾ ਜਿਹੜਾ ਉਹ ਚੱਕ ਦਿੰਦੇ ਆ, ਕਾਫੀ ਸਾਰਾ ਪਾਣੀ ਉਧਰ ਵਹਿ ਜਾਂਦਾ ਹੈ। ਆਪ ਵੀ ਬੇਸ਼ੱਕ ਉਹਨਾਂ ਦਾ ਕਈ ਜ਼ਿਲ੍ਹਿਆਂ ਦਾ ਨੁਕਸਾਨ ਹੋ ਗਿਆ। ਤੇ ਇਸ ਤੇ ਇੱਕ ਵਿਅੰਗਮਈ ਰਚਨਾ। ਕਹਿੰਦਾ, ਪੰਜਾਬ ਤੇ ਕਾਲਾ ਬੱਦਲ ਚੜ੍ਹਿਆ, ਹਰ ਇੱਕ ਨਾਲ ਪੰਜਾਬ ਖੜ੍ਹਦਾ ਹਿੱਕ ਤਾਣ ਕੇ, ਅੱਜ ਤੇਰੇ ਨਾਲ ਕੋਈ ਨਾ ਖੜ੍ਹਿਆ। ਹਰ ਕੋਈ ਜਾਂਦਾ ਕਫਰ ਤੋਲੀ, ਕਿਉਂ ਨਹੀਂ ਸੰਭਾਲੀ ਜਾਂਦੀ ਮਾਂ ਬੋਲੀ। ਰਾਜਸੀ ਘਾੜੇ ਵੱਡੀਆਂ ਗੱਲਾਂ ਕਰਦੇ, ਗਰਾਊਂਡ ਲੈਵਲ ਤੇ ਕੰਮ ਕਿਉਂ ਨਹੀਂ ਕਰਦੇ। ਇੱਕ ਨੂੰ ਛੱਡ ਦੂਜੇ ਦਾ ਪੱਲਾ ਫੜਿਆ, ਹਰ ਇੱਕ ਨਾਲ ਪੰਜਾਬ ਖੜ੍ਹਦਾ ਹਿੱਕ ਤਾਣ ਕੇ, ਅੱਜ ਤੇਰੇ ਨਾਲ ਕੋਈ ਨਾ ਖੜ੍ਹਿਆ। ਹਰ ਇੱਕ ਨਾਲ ਪੰਜਾਬ ਖੜ੍ਹਦਾ ਹਿੱਕ ਤਾਣ ਕੇ, ਅੱਜ ਤੇਰੇ ਨਾਲ ਕੋਈ ਨਾ ਖੜ੍ਹਿਆ। ਸਪਤ ਸਿੰਧੂ ਤੇ ਪੰਚਨਦ ਸੀ ਪੰਜਾਬ ਨੂੰ ਕਹਿੰਦੇ, ਕਈ ਹੋ ਗਏ ਖਤਮ ਦਰਿਆ, ਕਈ ਲਹਿੰਦੇ ਪੰਜਾਬ ਚ ਵਹਿੰਦੇ। ਘੁਣ ਵਾਂਗ ਖਾ ਗਈ ਰਾਜਨੀਤੀ ਪੰਜਾਬ ਨੂੰ, ਤਾਂ ਹੀ ਭਾਰੀ ਸਿਰ ਕਰਜ਼ਾ ਚੜ੍ਹਿਆ। ਹਰ ਇੱਕ ਨਾਲ ਪੰਜਾਬ ਖੜ੍ਹਦਾ ਹਿੱਕ ਤਾਣ ਕੇ, ਅੱਜ ਤੇਰੇ ਨਾਲ ਕੋਈ ਨਾ ਖੜ੍ਹਿਆ। ਹਰ ਇੱਕ ਨਾਲ ਪੰਜਾਬ ਖੜ੍ਹਦਾ ਹਿੱਕ ਤਾਣ ਕੇ, ਅੱਜ ਤੇਰੇ ਨਾਲ ਕੋਈ ਨਾ ਖੜ੍ਹਿਆ। ਪੰਜਾਬੀਆਂ ਦੀ ਐ ਵੱਖਰੀ ਕਹਾਣੀ, ਲੜੀ ਸੀ ਜਦ ਆਜ਼ਾਦੀ ਦੀ ਲੜਾਈ, ਦਿੱਤੀ ਸਭ ਤੋਂ ਵੱਧ ਕੁਰਬਾਨੀ। ਕਰਕੇ ਜ਼ੁਬਾਨਾਂ ਦਿੱਤੇ ਹੱਕ ਨਾ ਪੂਰੇ, ਕਿਉਂ ਵੱਡਾ ਸੀ ਵਿਤਕਰਾ ਕਰਿਆ। ਹਰ ਇੱਕ ਨਾਲ ਪੰਜਾਬ ਖੜ੍ਹਦਾ ਹਿੱਕ ਤਾਣ ਕੇ, ਅੱਜ ਤੇਰੇ ਨਾਲ ਕੋਈ ਨਾ ਖੜ੍ਹਿਆ। ਹਰ ਇੱਕ ਨਾਲ ਪੰਜਾਬ ਖੜ੍ਹਦਾ ਹਿੱਕ ਤਾਣ ਕੇ, ਅੱਜ ਤੇਰੇ ਨਾਲ ਕੋਈ ਨਾ ਖੜ੍ਹਿਆ। ਐਨ ਸਮੇਂ ਤੇ ਗੇਮ ਘੁਮਾਈ, ਪੰਜਾਬ ਦੀ ਤਿੰਨ ਥਾਈਂ ਸੀ ਵੰਡ ਪਾਈ। ਐਨ ਸਮੇਂ ਤੇ ਗੇਮ ਘੁਮਾਈ, ਪੰਜਾਬ ਦੀ ਤਿੰਨ ਥਾਈਂ ਸੀ ਵੰਡ ਪਾਈ। ਲੋਕਾਂ ਵਿੱਚ ਨਫ਼ਰਤ ਘੋਲਤੀ, ਜਾਂਦੇ ਸਿਆਸਤ ਦੀ ਪੱਟੀ ਪੜ੍ਹਾਈ। ਤਾਂ ਹੀ ਅੱਡ ਅੱਡ ਰਾਜ ਸੀ ਕਰਿਆ। ਹਰ ਇੱਕ ਨਾਲ ਪੰਜਾਬ ਖੜ੍ਹਦਾ ਹਿੱਕ ਤਾਣ ਕੇ, ਅੱਜ ਤੇਰੇ ਨਾਲ ਕੋਈ ਨਹੀਂ ਖੜ੍ਹਿਆ। ਹਰ ਇੱਕ ਨਾਲ ਪੰਜਾਬ ਖੜ੍ਹਦਾ ਹਿੱਕ ਤਾਣ ਕੇ, ਅੱਜ ਤੇਰੇ ਨਾਲ ਕੋਈ ਨਹੀਂ ਖੜ੍ਹਿਆ। ਦੁਨੀਆ ਖੜ੍ਹ ਖੜ੍ਹ ਗੱਲਾਂ ਕਰਦੀ, ਝੋਟੇ ਦੇ ਸਿਰ ਵਰਗੀ ਪੰਜਾਬ ਦੀ ਧਰਤੀ, 150 ਮਣ ਦਾਣੇ ਪੈਦਾ ਕਰਦੀ, ਫੇਰ ਕਿਉਂ ਰਫ਼ਤਾਰ ਦਾ ਚੱਕਾ ਅੜਿਆ। ਹਰ ਇੱਕ ਨਾਲ ਪੰਜਾਬ ਖੜ੍ਹਦਾ ਹਿੱਕ ਤਾਣ ਕੇ, ਅੱਜ ਤੇਰੇ ਨਾਲ ਕੋਈ ਨਾ ਖੜ੍ਹਿਆ। ਹਰ ਇੱਕ ਨਾਲ ਪੰਜਾਬ ਖੜ੍ਹਦਾ ਹਿੱਕ ਤਾਣ ਕੇ, ਅੱਜ ਤੇਰੇ ਨਾਲ ਕੋਈ ਨਾ ਖੜ੍ਹਿਆ। ਤਾਂ ਇਹ ਪੰਜਾਬ ਹੈ, ਇਹ ਪੰਜਾਬੀਅਤ ਹੈ।
ਜਦੋਂ ਪੰਜਾਬ ਤੇ ਵਿਪਤਾ ਆਉਂਦੀ ਹੈ ਤਾਂ ਪੰਜਾਬੀ ਕਿਸੇ ਮਰਜ਼ੀ ਦੇਸ਼ ਦੇ ਵਿੱਚ ਬੈਠੇ ਹੈ ਤਾਂ ਆਪਣਿਆਂ ਦੀ ਮਦਦ ਲਈ ਜਿਹੜਾ ਉਹ ਆਉਂਦੇ ਆ, ਕਿਤੇ ਮਰਜ਼ੀ ਬੈਠੇ ਹੋਣ, ਚਾਹੇ ਉਹ ਸੱਤ ਸਮੁੰਦਰਾਂ ਪਾਰ ਬੈਠੇ ਹੋਣ। ਇਸੇ ਕਰਕੇ ਪੰਜਾਬ ਸਭ ਤੋਂ ਵੱਖਰਾ ਹੈ। ਇਸੇ ਕਰਕੇ ਪੰਜਾਬ ਦੇ ਵਿੱਚ ਸੂਰਮੇ ਪੈਦਾ ਹੁੰਦੇ ਆ, ਯੋਧੇ ਪੈਦਾ ਹੁੰਦੇ ਆ। ਬੜੇ ਦੱਬਣ ਨੂੰ ਫਿਰਦੇ ਆ, ਪਰ ਇਹ ਦੱਬਦਾ ਨਹੀਂ। ਬੜੀਆਂ ਜੰਗਾਂ ਲੜੀਆਂ ਨੇ। ਆਜ਼ਾਦੀ ਦੇ ਵਿੱਚ 90% ਕੁਰਬਾਨੀਆਂ ਪੰਜਾਬੀ ਦੀਆਂ ਨੇ, ਪਰ ਪੰਜਾਬ ਨੂੰ ਜੋ ਪਹਿਲਾਂ ਲਿਖਤ ਕਰ ਲਈ, ਬਾਅਦ ਦੇ ਵਿੱਚ ਮੁੱਕਰ ਗਏ, ਉਹਨੂੰ ਹੱਕ ਨਹੀਂ ਦਿੱਤੇ। ਕੋਈ ਵੀ ਸਟੇਟ ਦੇ ਵਿੱਚ ਨਫਾ ਨੁਕਸਾਨ ਹੁੰਦਾ ਹੈ, ਕੁਦਰਤੀ ਆਫਤ ਆਉਂਦੀ ਹੈ, ਜਿਵੇਂ ਹੁਣ ਪੰਜਾਬ 'ਚ ਆਈ ਹੈ, ਤਾਂ ਪੰਜਾਬੀ ਕਾਫਲੇ ਬੰਨ੍ਹ ਕੇ ਲਿਜਾਂਦੇ ਆ, ਰਜਾ ਦਿੰਦੇ ਆ ਉਹਨਾਂ ਨੂੰ। ਪਰ ਅੱਜ ਪੰਜਾਬ ਦੇ ਵਿੱਚ ਕੁਦਰਤ ਦਾ ਜਿਹੜਾ ਕਹਿਰ ਹੈ, ਹੜ੍ਹ ਆਏ ਹੋਏ ਨੇ, 8-9 ਜ਼ਿਲ੍ਹੇ ਪੂਰੀ ਤਰ੍ਹਾਂ ਡੁੱਬ ਚੁੱਕੇ ਆ, ਕਈਆਂ ਦੇ ਵਿੱਚ ਅਲਰਟ ਜਾਰੀ ਹੈ। ਤੇ ਫਿਰ ਉਹਨਾਂ ਨੂੰ ਜਿਨ੍ਹਾਂ ਨੂੰ ਕਦੇ ਪੰਜਾਬ ਨੇ ਰਜਾਇਆ ਸੀ, ਅੱਜ ਉਹ ਆਪ ਕਿੰਨੇ ਕੁ ਪੰਜਾਬ ਲਈ ਆ ਗਏ। ਇੱਕ ਫੋਟੋ ਵਾਇਰਲ ਹੋਈ ਆ ਸੋਸ਼ਲ ਮੀਡੀਆ ਤੇ ਹਰਿਆਣੇ ਦੀ, ਜਿੱਥੇ ਉਹ ਰਾਸ਼ਨ ਇਕੱਠਾ ਕਰ ਰਹੇ ਆ, ਵੀ ਇਹ ਦੱਸਿਆ ਜਾ ਰਿਹਾ ਵੀ ਪੰਜਾਬ ਵੱਲ ਨੂੰ ਜਿਹੜਾ ਆਉਣਗੇ। ਹਰਿਆਣਾ ਵੀ ਜਿਹੜਾ ਪੰਜਾਬ ਚੋਂ ਨਿਕਲਿਆ, ਹਿਮਾਚਲ ਵੀ ਜਿਹੜਾ ਪੰਜਾਬ ਚੋਂ ਨਿਕਲਿਆ। ਪੰਜਾਬ, ਹਰਿਆਣਾ, ਹਿਮਾਚਲ। ਪੰਜਾਬ ਬਹੁਤ ਵੱਡਾ ਸੀ, ਇਹਨੂੰ ਰਾਜਨੀਤਿਕ ਘੁਣ ਮਾਂ ਖਾ ਗਈ। ਐਡਾ ਵੱਡਾ ਸੀ, ਰਾਜਨੀਤੀ ਦੇ ਸਮਝ ਨਹੀਂ ਆ ਰਿਹਾ ਸੀ ਵੀ ਇਹਤੇ ਰਾਜ ਕਿਵੇਂ ਕਰੀਏ, ਸੰਭਾਲਣਾ ਔਖਾ ਸੀ। ਵੀ ਲੋਕਾਂ ਨੂੰ ਪਾੜੋ, ਲੋਕਾਂ ਨੂੰ ਪਾੜਤਾ, ਤਿੰਨ ਥਾਂ ਤੇ ਵੰਡੀਆਂ ਪਾਤੀਆਂ, ਫਿਰ ਹੁਣ ਅੱਡ ਅੱਡ ਉੱਤੇ ਰਾਜ ਕਰਦੇ ਆ। ਤੇ ਹੁਣ ਇੱਕ ਇਹ ਹਿੱਸਾ ਜਿਹੜਾ ਰਹਿੰਦਾ ਹੈ, ਇਹਨੂੰ ਵੀ ਚਾਹੁੰਦੇ ਆ ਵੀ ਪਾੜ ਪਾ ਦਈਏ, ਹੋਰ ਖਤਮ ਕਰ ਦਈਏ, ਕਿਉਂਕਿ ਪੰਜਾਬ ਹੈ ਜਿਹੜਾ ਉਹ ਅਣਖੀ ਹੈ। ਅਣਖੀ ਕਣ ਨੇ ਜਿਹੜੇ ਪੰਜਾਬ ਦੇ ਲੋਕਾਂ ਦੇ, ਉਹ ਖੂਨ 'ਚ ਨੇ, ਉਹ ਜਾਗਦੇ ਹੀ ਜਾਗਦੇ ਆ। ਕਿੰਨਾ ਪੰਜਾਬ ਦੇ ਲੋਕਾਂ ਨੂੰ ਨਸ਼ੇ ਤੇ ਲਾ ਦੇਣ, ਕਿੰਨਾ ਰਸਤੇ ਤੋਂ ਭਟਕਾ ਦੇਣ, ਕਿੰਨੇ ਕੁਦਰਤੀ ਕਰੋਪੀਆਂ ਦੀ ਆੜ ਲੈ ਕੇ ਪਾਣੀ ਛੱਡ ਦੇਣ, ਇਹਨੇ ਜਾਗਣਾ ਹੀ ਜਾਗਣਾ ਹੈ। ਇਹ ਕੁਦਰਤੀ ਹੈ, ਤਾਂ ਹੀ ਪੰਜਾਬ ਸਭ ਤੋਂ ਵੱਖਰਾ ਹੈ ਤੇ ਅੱਖ ਵੀ ਫਿਰ ਪੰਜਾਬ ਤੇ ਰੱਖੀ ਹੋਈ ਹੈ। ਬੜੇ ਆ ਤੁਰ ਗਏ, ਬੜਿਆਂ ਨੇ ਅੱਖ ਰੱਖੀ ਸੀ, ਬੜਿਆਂ ਨੇ ਪੈਂਤੜੇ ਖੇਡੇ ਸੀ, ਪਰ ਮੂਧੇ ਮੂੰਹ ਪੰਜਾਬ ਨੇ ਡੇਗੇ ਹੈ। ਪੰਜਾਬ ਡਿੱਗਦਾ ਹੈ ਤੇ ਫਿਰ ਉੱਠਦਾ ਹੈ, ਫਿਰ ਡਿੱਗਦਾ ਹੈ, ਫਿਰ ਉੱਠਦਾ ਹੈ, ਖਤਮ ਨਹੀਂ ਹੁੰਦਾ। ਇਹ ਤੇ ਗੁਰੂਆਂ ਦਾ ਆਸ਼ੀਰਵਾਦ ਹੈ, ਗੁਰੂਆਂ ਪੀਰਾਂ ਦੀ ਇਹ ਧਰਤੀ ਹੈ। ਤਾਂ ਇਹ ਇੱਕ ਵਿਅੰਗਮਈ ਰਚਨਾ ਸੀ, ਵਿਅੰਗਮਈ ਰਚਨਾ ਦੇ ਵਿੱਚ ਹੀ ਸੱਚਾਈ ਸੀ, ਕਿੱਥੋਂ ਕਿਵੇਂ ਤੇ ਕੀ ਹੋਇਆ। ਤਾਂ ਚੰਗੀ ਲੱਗੀ, ਸਮਝ ਗਏ ਤਾਂ ਸ਼ੇਅਰ ਕਰ ਦਿਓ।